ਜਿੰਨਾ ਮੇਰੀਆਂ ਭੈਣਾਂ ਦੇ ਫੇਸ ਦੇ ਉੱਪਰ ਬਹੁਤ ਹੀ ਪਿਗਮੈਂਟੇਸ਼ਨ ਹੋ ਗਿਆ ਜਾਂ ਅਨਈਵਨ ਸਕਿਨ ਹੋ ਗਈ, ਜਿਵੇਂ ਥੋੜੇ ਜਿਵੇਂ ਦਾਗ ਧੱਬੇ ਪੈ ਜਾਂਦੇ ਫੇਸ ਦੇ ਉੱਪਰ ਨਾ, ਜਿਵੇਂ ਕਾਲੀ ਕਿਤਿਓਂ ਗੋਰੀ ਹੈ, ਛੋਟੇ ਛੋਟੇ ਦਾਗ ਪੈ ਜਾਂਦੇ, ਕਈਆਂ ਦੇ ਹੈਂਡ ਦੇ ਉੱਪਰ ਵੀ ਪੈ ਜਾਂਦੇ ਨੇ। ਜੋ ਮੈਂ ਅੱਜ ਤੁਹਾਨੂੰ ਪੈਕ ਦੱਸਾਂਗੀ, ਤੁਸੀਂ ਫੇਸ ਦੇ ਨਾਲ ਨਾਲ ਆਪਣੇ ਹੈਂਡ ਤੇ, ਜੇ ਤੁਹਾਡੀ ਨੈਕ ਦੇ ਉੱਪਰ ਦਾਗ ਧੱਬੇ ਨੇ, ਮੈਂ ਕਈਆਂ ਜਾਣਿਆਂ ਦੇ ਬਹੁਤ ਹੀ ਦੇਖੇ ਨੇ, ਆਪਣੀ ਨੈਕ ਦੇ ਉੱਪਰ ਪਏ ਹੋਏ ਨੇ, ਕਈਆਂ ਦੇ ਹੈਂਡ ਦੇ ਉੱਪਰ, ਇਹ ਵਿੰਟਰ ਦੇ ਵਿੱਚ ਬਹੁਤ ਜ਼ਿਆਦਾ ਹੀ ਦਿਖਾਈ ਦਿੰਦੇ ਨੇ ਠੰਡ ਦੇ ਕਾਰਨ, ਤਾਂ ਆਪਣੇ ਹੱਥ ਵੀ ਜਿਵੇਂ ਫਟ ਜਾਂਦੇ ਨੇ, ਆਪਣਾ ਫੇਸ ਬਹੁਤ ਡਰਾਈ ਹੋ ਜਾਂਦਾ ਹੈ। ਅਸੀਂ ਅੱਜ ਪਿਗਮੈਂਟੇਸ਼ਨ ਵਾਸਤੇ ਇਹ ਪੈਕ ਤਿਆਰ ਕਰਾਂਗੇ। ਅਨਈਵਨ ਸਕਿਨ, ਜਿਵੇਂ ਦਾਗ ਧੱਬੇ, ਜਿਵੇਂ ਮੈਂ ਬੋਲ ਰਹੀ ਹਾਂ, ਕਿਤਿਓਂ ਕਾਲੀ ਕਿਤਿਓਂ ਗੋਰੀ, ਬਿਲਕੁਲ ਠੀਕ ਹੋ ਜਾਏਗੀ ਤੁਹਾਡੀ ਸਕਿਨ। ਆਜੋ ਹੁਣ ਅਸੀਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਪੈਕ ਕਿਵੇਂ ਬਣਾਉਣਾ ਤੇ ਕਿਵੇਂ ਲਗਾਉਣਾ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਸਾਰੇ ਜਾਣੇ, ਫਿਰ ਹੀ ਤੁਹਾਨੂੰ ਪਤਾ ਚੱਲੇਗਾ, ਕਿਉਂਕਿ ਮੈਂ ਨਿੱਕੀਆਂ ਨਿੱਕੀਆਂ ਗੱਲਾਂ ਵਿੱਚ ਦੱਸਦੀ ਰਹਿੰਦੀ, ਤੁਸੀਂ ਨੋਟ ਕਰਦੇ ਰਿਹਾ ਕਰੋ। ਕੋਈ ਨਾ ਕੋਈ ਟਿਪ ਮੈਂ ਦਿੰਦੀ ਰਹਿੰਦੀ ਆ, ਜਿਵੇਂ ਡਰਾਈ ਸਕਿਨ ਆ, ਆਇਲੀ ਸਕਿਨ ਦੇ ਲਈ ਹੈਗੀ ਆ। ਤੁਸੀਂ ਸਾਰੀ ਵੀਡੀਓ ਦੇਖੋਗੇ ਫਿਰ ਹੀ ਤੁਹਾਨੂੰ ਪਤਾ ਚੱਲੇਗਾ ਜੀ ਕਿ ਮੈਂ ਕਿਹੜੀ ਗੱਲ ਬੋਲ ਰਹੀ ਹਾਂ, ਡਰਾਈ ਸਕਿਨ ਵਾਸਤੇ ਜਾਂ ਆਇਲੀ ਸਕਿਨ ਵਾਸਤੇ ਜੋ ਵੀ ਬੈਸਟ ਹੈ। ਤੁਸੀਂ ਕਮੈਂਟ ਕਰਿਆ ਕਰੋ ਜੀ, ਜੋ ਵੀ ਗਲਤੀ ਹੁੰਦੀ ਉਹ ਵੀ ਦੱਸਿਆ ਕਰੋ ਮੇਰੀਆਂ ਭੈਣਾਂ, ਕਿ ਜੇ ਕੋਈ ਸਾਡੇ ਕੋਲ ਗਲਤੀ ਹੋ ਜਾਂਦੀ ਹੈ ਤੁਸੀਂ ਉਹ ਵੀ ਦੱਸ ਸਕਦੇ ਜੇ। ਤੁਸੀਂ ਕਿਸ ਵੀਡੀਓ ਤੇ ਮੈਂ ਵੀਡੀਓ ਬਣਾਉਣੀ ਹੈ ਉਹ ਵੀ ਟੌਪਿਕ ਤੁਸੀਂ ਦੱਸ ਸਕਦੇ ਜੇ ਮੈਨੂੰ ਕਿ ਤੁਸੀਂ ਇਸ ਟੌਪਿਕ ਤੇ ਵੀਡੀਓ ਬਣਾਓ। ਅਸੀਂ ਤੁਰੰਤ ਉਸ ਤੁਹਾਡੀ ਗੱਲ ਤੇ ਸੁਣ ਕੇ, ਅਸੀਂ ਉਹ ਮੈਸੇਜ ਦੇਖ ਕੇ ਫਿਰ ਅਸੀਂ ਉਹ ਵੀਡੀਓ ਬਣਾਵਾਂਗੇ। ਅੱਜ ਹੁਣ ਅਸੀਂ ਪਿਗਮੈਂਟੇਸ਼ਨ ਵਾਸਤੇ, ਅਨਈਵਨ ਸਕਿਨ ਵਾਸਤੇ, ਦਾਗ ਧੱਬਿਆਂ ਵਾਸਤੇ ਬਣਾਵਾਂਗੇ ਪੈਕ। ਪਹਿਲੀ ਚੀਜ਼ ਤਾਂ ਤੁਸੀਂ ਬੋਲ ਲੈ ਲੈਣਾ ਬਿਲਕੁਲ ਕਲੀਨ, ਜਿਵੇਂ ਮੈਂ ਡੇਲੀ ਤੁਹਾਨੂੰ ਆਪਣੀ ਹਰ ਵੀਡੀਓ ਦੇ ਵਿੱਚ ਹੀ ਦੱਸਦੀ ਹਾਂ ਕਿ ਬਿਲਕੁਲ ਕਲੀਨ ਹੋਣਾ ਚਾਹੀਦਾ ਤੁਹਾਡਾ ਬੋਲ, ਬਿਲਕੁਲ ਗਿੱਲਾ ਨਹੀਂ ਹੋਣਾ ਚਾਹੀਦਾ, ਬਿਲਕੁਲ ਡਰਾਈ ਹੋਣਾ ਚਾਹੀਦਾ ਹੈ ਬੋਲ। ਹੈਂਡ ਵੀ ਬਿਲਕੁਲ ਵਾਸ਼ ਹੋਣੇ ਚਾਹੀਦੇ, ਫੇਸ ਵੀ ਬਿਲਕੁਲ ਹੀ ਕਲੀਨ ਹੋਣਾ ਚਾਹੀਦਾ। ਜੇ ਅਸੀਂ ਕੋਈ ਵੀ ਕੰਮ ਕਰਨ ਵਾਸਤੇ ਬੈਠਦੇ ਹਾਂ, ਮੰਨ ਲਓ ਤੁਸੀਂ ਪੈਕ ਲਗਾਉਣਾ ਜਾਂ ਫੇਸ਼ੀਅਲ ਕਰਨੀ ਆ, ਪਹਿਲਾਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰ ਲੈਣਾ, ਫਿਰ ਹੀ ਤੁਸੀਂ ਬੈਠਿਆ ਕਰੋ ਮੇਰੀਆਂ ਸਾਰੀਆਂ ਭੈਣਾਂ। ਇਹ ਨਹੀਂ ਕਿ ਤੁਸੀਂ ਕਿਤਿਓਂ ਆਏ, ਤੁਹਾਡੇ ਫੇਸ ਦੇ ਉੱਪਰ ਮੇਕਅਪ ਹੈਗਾ ਤੇ ਤੁਸੀਂ ਰਿਮੂਵ ਨਹੀਂ ਕੀਤਾ ਤੇ ਤੁਸੀਂ ਪੈਕ ਲਗਾਉਣ ਬੈਠ ਗਏ ਜੇ, ਇੱਦਾਂ ਨਹੀਂ ਕਰਨਾ ਹੈਗਾ। ਪਹਿਲਾਂ ਮੇਕਅਪ ਨੂੰ ਰਿਮੂਵ ਕਰਨਾ, ਕੋਕੋਨਟ ਆਇਲ ਨਾਲ ਚੰਗੀ ਤਰ੍ਹਾਂ ਰਿਮੂਵ ਕਰ ਲਓ, ਫਿਰ ਫੇਸ ਨੂੰ ਵਾਸ਼ ਕਰ ਲਓ, ਫਿਰ ਹੀ ਪੈਕ ਲਗਾਉਣ ਬੈਠਿਆ ਕਰੋ ਜੀ। ਦੋ ਸਟੈਪ ਕਰਕੇ, ਜ਼ਿਆਦਾ ਮੇਕਅਪ ਕੀਤਾ ਹੋਇਆ ਤਾਂ ਦੋ ਸਟੈਪ ਕਰਨੇ ਹੀ ਹੈਗੇ ਆ। ਕੋਕੋਨਟ ਆਇਲ ਨਾਲ ਰਿਮੂਵ ਹੋ ਜਾਂਦਾ ਮੇਕਅਪ ਸਾਰਾ ਹੀ, ਜੋ ਵੀ ਅਸੀਂ ਅੱਖਾਂ ਦੇ ਉੱਪਰ ਲਗਾਉਂਦੇ ਮਸਕਾਰਾ, ਆਈਲਾਈਨਰ ਵਗੈਰਾ, ਆਈ ਸ਼ੈਡੋ ਜੋ ਵੀ ਅਸੀਂ ਲਗਾ ਰਹੇ ਹਾਂ ਨਾ, ਉਹ ਸਾਰਾ ਕੋਕੋਨਟ ਆਇਲ ਨਾਲ ਰਿਮੂਵ ਹੋ ਜਾਂਦਾ ਹੈ ਮੇਕਅਪ ਤੁਹਾਡਾ। ਫਿਰ ਤੁਸੀਂ ਫੇਸ ਵਾਸ਼ ਕਰਨਾ, ਫਿਰ ਪੈਕ ਲਗਾਉਣਾ ਹੈਗਾ। ਸਭ ਤੋਂ ਪਹਿਲਾਂ ਮੈਂ ਪਾਵਾਂਗੀ ਜੀ ਮੁਲੇਠੀ ਪਾਊਡਰ। ਪਹਿਲਾਂ ਵੀ ਮੈਂ ਵੀਡੀਓ ਪਾਈਆਂ ਹੋਈਆਂ ਮੁਲੇਠੀ ਪਾਊਡਰ ਤੇ ਪਿਗਮੈਂਟੇਸ਼ਨ ਵਾਸਤੇ, ਤੁਸੀਂ ਉਹ ਵੀ ਵਾਚ ਕਰ ਸਕਦੇ ਜੀ। ਫਿਰ ਮੈਂ ਪਾਵਾਂਗੀ ਚੰਦਨ ਪਾਊਡਰ। ਦੇਖੋ, ਮੁਲੇਠੀ ਪਾਊਡਰ ਤੇ ਚੰਦਨ ਪਾਊਡਰ ਦੋਨੋਂ ਚੀਜ਼ਾਂ ਹੀ ਅਸੀਂ ਲਵਾਂਗੇ, ਦੋਨੋਂ ਚੀਜ਼ਾਂ ਹੀ ਪਿਗਮੈਂਟੇਸ਼ਨ ਨੂੰ ਠੀਕ ਕਰਨਗੀਆਂ ਜੀ, ਦੋਨੋਂ ਚੀਜ਼ਾਂ ਬਹੁਤ ਹੀ ਵਧੀਆ ਨੇ। ਇਹਦੇ ਵਿੱਚ ਮੈਂ ਐਡ ਕਰਾਂਗੀ ਇੱਕ ਪਿੰਚ ਫਿਟਕਰੀ ਦਾ।
ਜੋ ਰਿੰਕਲ ਨੂੰ ਕਰੇਗੀ ਜੀ ਰਿਮੂਵ। ਇੱਕ ਪਿੰਚ ਹੀ ਪਾਣੀ ਹੈਗੀ, ਜ਼ਿਆਦਾ ਨਹੀਂ ਪਾਣੀ, ਸਕਿਨ ਨੂੰ ਡਰਾਈ ਕਰਦੀ ਹੈ ਇਹ। ਸਕਿਨ ਸਾਡੀ ਡਰਾਈ ਨਾ ਹੋਵੇ, ਇਹਦੇ ਵਿੱਚ ਅਸੀਂ ਐਡ ਕਰਾਂਗੇ ਕਰਡ ਐਡ ਕਰਾਂਗੇ ਆਪਾਂ ਦਹੀਂ, ਥੋੜਾ ਥੋੜਾ ਕਰਕੇ ਮਿਲਾਣਾ। ਸਕਿਨ ਨੂੰ ਡਰਾਈ ਨਹੀਂ ਹੋਣ ਦੇਵੇਗਾ ਜੀ ਦਹੀਂ। ਬਹੁਤ ਵਧੀਆ ਪੈਕ ਬਣ ਕੇ ਇਹ ਤਿਆਰ ਹੋ ਜਾਂਦਾ ਆ। ਪਿਗਮੈਂਟੇਸ਼ਨ ਤਾਂ ਤੁਹਾਡੀ ਵੇਖਿਓ ਕਿਵੇਂ ਦੂਰ ਹੋ ਜਾਣੀ ਹੈ ਜੇ ਤੁਸੀਂ ਲਗਾਤਾਰ ਇਹ ਪੈਕ ਲਗਾਉਂਦੇ ਰਹੇ ਨਾ, ਤੇ ਪਿਗਮੈਂਟੇਸ਼ਨ ਤਾਂ ਤੁਹਾਡੀ ਦੂਰ ਹੋ ਜਾਏਗੀ ਜੀ। ਪਰ ਲਗਾਤਾਰ ਲਗਾਓਗੇ ਫਿਰ, ਇਹ ਨਹੀਂ ਕਿ ਤੁਸੀਂ ਇੱਕ ਵਾਰ ਲਗਾਈ ਤੇ ਇੱਕ ਵਾਰ ਨਾਲ ਰਿਜ਼ਲਟ ਨਹੀਂ ਮਿਲਦਾ ਹੈਗਾ। ਇਹ ਤੁਸੀਂ ਟਰੀਟਮੈਂਟ ਕਰਵਾ ਰਹੇ ਜੇ, ਬਹੁਤ ਆਪਣਾ ਫੇਸ ਖਰਾਬ ਕਰ ਲਿਆ ਆ। ਜਿਵੇਂ ਅਸੀਂ ਬਾਜ਼ਾਰੋਂ ਕਰੀਮਾਂ ਲੈ ਕੇ ਆਉਂਦੇ ਆ, ਕਈ ਵਾਰੀ ਰਿਜ਼ਲਟ ਦੇ ਦਿੰਦੀਆਂ ਨੇ ਰਾਤੋਂ ਰਾਤ, ਪਰ ਉਹ ਸਾਡੀ ਸਕਿਨ ਖਰਾਬ ਹੋ ਰਹੀ ਹੈ, ਸੈਂਸਿਟਿਵ ਹੋ ਰਹੀ। ਜਿਵੇਂ ਅਸੀਂ ਧੁੱਪ ਦੇ ਥੋੜਾ ਧੁੱਪ ਵਿੱਚ ਜਾਂਦੇ, ਸਾਡੀ ਸਕਿਨ ਲਾਲ ਹੋ ਜਾਂਦੀ ਹੈ ਕਿਉਂਕਿ ਸਾਡੀ ਸਕਿਨ ਖਰਾਬ ਹੋ ਗਈ ਹੈ। ਤੁਸੀਂ ਕਰੀਮਾਂ ਵਗੈਰਾ ਛੱਡ ਕੇ ਘਰ ਦੀਆਂ ਚੀਜ਼ਾਂ ਨਾਲ ਹੀ ਆਪਣੇ ਪਿਗਮੈਂਟੇਸ਼ਨ, ਕੋਈ ਵੀ ਪ੍ਰੋਬਲਮ ਹੈਗੀ ਫੇਸ ਦੇ ਉੱਪਰ, ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਕੋਈ ਨਾ ਕੋਈ ਜਦੋਂ ਪੈਕ ਲਗਾਓਗੇ ਨਾ, ਪੈਕ ਲਗਾਉਣ ਦੇ ਨਾਲ ਨਾਲ ਤੁਹਾਡੀ ਸਕਿਨ ਨੇ ਬਿਲਕੁਲ ਹੀ ਟਾਈਟ ਹੀ ਹੋ ਜਾਣਾ ਆ। ਟਾਈਟ ਹੋਵੇਗੀ, ਟਾਈਟ ਹੋਣ ਦੇ ਨਾਲ ਨਾਲ ਰਿੰਕਲ ਵੀ ਆਪਣੇ ਆਪ 'ਚ ਹੀ ਰਿਮੂਵ ਹੋ ਜਾਣਗੇ। ਜੇ ਤੁਸੀਂ ਕੋਈ ਨਾ ਕੋਈ, ਜੋ ਵੀ ਮੇਰੀਆਂ ਭੈਣਾਂ ਪੈਕ ਲਗਾਉਂਦੀਆਂ ਉਹਨਾਂ ਨੂੰ ਪਤਾ ਹੋਵੇਗਾ ਕਿ ਜਦੋਂ ਉਹ ਪੈਕ ਲਗਾਉਂਦੀਆਂ ਨੇ ਉਹਨਾਂ ਦੀ ਸਕਿਨ ਟਾਈਟ ਹੋ ਜਾਂਦੀ ਹੈ। ਟਾਈਟ ਹੋਣ ਦੇ ਨਾਲ ਨਾਲ ਫਿਰ ਰਿੰਕਲ ਤਾਂ ਆਪਣੇ ਆਪ ਹੀ ਰਿਮੂਵ ਹੋਣਗੇ ਜੀ। ਤੁਸੀਂ ਲਗਾਤਾਰ ਪੈਕ ਲਗਾ ਕੇ ਦੇਖੋ, ਜ਼ਿਆਦਾ ਨਹੀਂ, ਤੁਸੀਂ ਬੇਸਨ ਕੱਚੇ ਦੁੱਧ ਦਾ ਹੀ ਪੈਕ ਲਗਾ ਕੇ ਦੇਖ ਲਓ ਲਗਾਤਾਰ, ਉਹਦੇ ਨਾਲ ਵੀ ਤੁਹਾਡੇ ਦਾਗ ਧੱਬੇ ਵੀ ਤੇ ਤੁਹਾਡੀ ਸਕਿਨ ਕਿੰਨੀ ਗਲੋ ਕਰੇਗੀ ਉਹ ਤੁਸੀਂ ਆਪਣੇ ਆਪ ਦੇਖੋਗੇ ਜਦੋਂ, ਫਿਰ ਤੁਹਾਨੂੰ ਪਤਾ ਚੱਲੇਗਾ। ਆਹ ਦੇਖੋ, ਐਵੇਂ ਦਾ ਪੈਕ ਬਣਾ ਲੈਣਾ ਮੇਰੀਆਂ ਭੈਣਾਂ ਨੇ। ਪਹਿਲਾਂ ਤੁਸੀਂ ਕੀ ਕਰਨਾ ਹੈਗਾ, ਪਹਿਲਾਂ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਥੋੜੀ ਸਟੀਮ ਲੈਣੀ ਹੈਗੀ ਆ। ਸਟੀਮਰ ਹੈ ਘਰ ਵਿੱਚ ਤਾਂ ਤੁਸੀਂ ਸਟੀਮ ਲੈ ਲਓ, ਹਰ ਇੱਕ ਦੇ ਘਰ ਵਿੱਚ ਹੁੰਦਾ। ਚਲੋ ਮੰਨ ਲਓ ਜੇ ਨਹੀਂ ਹੈਗਾ ਤਾਂ ਤੁਸੀਂ ਪਾਣੀ ਨੂੰ ਗਰਮ ਕਰੋ। ਗਰਮ ਪਾਣੀ ਵਿੱਚ ਕੋਈ ਤੁਸੀਂ ਰੁਮਾਲ ਜਾਂ ਕੋਈ ਕੱਪੜਾ ਜਾਂ ਛੋਟਾ ਤੌਲੀਆ ਵਗੈਰਾ ਉਹਦੇ ਵਿੱਚ ਪਾ ਕੇ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਵਰ ਕਰੋ ਦੋ ਤਿੰਨ ਵਾਰ। ਤੁਹਾਡਾ ਫੇਸ ਬਿਲਕੁਲ ਸੌਫਟ ਹੋ ਜਾਏਗਾ। ਜੋ ਵੀ ਗੰਦਗੀ ਵਗੈਰਾ ਬਿਲਕੁਲ ਹੀ ਓਪਨ ਪੋਰਸ ਦੇ ਵਿੱਚ ਗੰਦਗੀ ਵਗੈਰਾ ਆ ਜਾਂਦੀ ਨਾ, ਬਿਲਕੁਲ ਰਿਮੂਵ ਹੋ ਜਾਂਦੀ ਜੀ ਸਟੀਮ ਲੈਣ ਦੇ ਨਾਲ। ਠੀਕ ਹੈ, ਪਹਿਲਾ ਸਟੈਪ ਤੁਸੀਂ ਇਹ ਕਰਨਾ, ਫੇਸ ਵਾਸ਼ ਕਰਨ ਤੋਂ ਬਾਅਦ ਤੁਸੀਂ ਸਟੀਮ ਲੈਣੀ ਸਟੀਮਰ ਦੇ ਨਾਲ। ਸਟੀਮਰ ਨਹੀਂ ਹੈਗਾ ਫਿਰ ਤੁਸੀਂ ਪਾਣੀ ਗਰਮ ਕਰਕੇ ਉਹਦੇ ਵਿੱਚ ਕੱਪੜਾ ਡਿਪ ਕਰਕੇ ਆਪਣੇ ਫੇਸ ਨੂੰ ਦੋ ਤਿੰਨ ਵਾਰ ਕਰਨਾ ਹੈਗਾ ਕਵਰ। ਬਾਰ-ਬਾਰ ਇਸ ਤਰ੍ਹਾਂ ਕਰੋਗੇ ਦੋ ਤਿੰਨ ਵਾਰ, ਫਿਰ ਤੁਸੀਂ ਇਹ ਪੈਕ ਲਗਾਉਣਾ ਪੈਕ ਲਗਾਉਣਾ ਹੈਗਾ। ਮੈਂ ਤੁਹਾਨੂੰ ਆਪਣੇ ਹੈਂਡ ਤੇ ਕਰਕੇ ਦਿਖਾ ਰਹੀ ਹਾਂ, ਤੁਸੀਂ ਆਪਣੇ ਫੇਸ ਦੇ ਉੱਪਰ ਕਰਨਾ ਹੈਗਾ, ਕਿਉਂਕਿ ਮੈਂ ਤਾਂ ਹੈਂਡ ਤੇ ਹੀ ਕਰਕੇ ਦਿਖਾਣੀ ਹੈ ਤੁਹਾਨੂੰ ਡੇਲੀ। ਤੁਸੀਂ ਐਵੇਂ ਫਿਰ ਆਪਣੇ ਫੇਸ ਦੇ ਉੱਪਰ ਦੋ ਮਿੰਟ ਦੀ ਮਸਾਜ ਦੇਣੀ ਹੈਗੀ ਜੈਂਟਲੀ ਜੀ। ਸਟੀਮ ਦੇ ਬਾਅਦ, ਸਟੀਮ ਕਰਨ ਤੋਂ ਬਾਅਦ ਕਰਨਾ ਹੈਗਾ ਤੁਸੀਂ।
ਆ ਦੇਖੋ, ਐਵੇਂ ਤੁਸੀਂ ਜੈਂਟਲੀ ਮਸਾਜ ਦੇਣੀ ਹੈਗੀ, ਰਗੜਾ ਰਗੜੀ ਨਹੀਂ ਕਰਨੀ। ਆਪਾਂ ਸਕਿਨ ਨੂੰ ਠੀਕ ਕਰਨਾ ਹੈਗਾ, ਖਰਾਬ ਨਹੀਂ ਕਰਨਾ ਹੈਗਾ ਆਪਾਂ ਸਕਿਨ ਨੂੰ। ਤੇ ਪਿਗਮੈਂਟੇਸ਼ਨ ਵਾਸਤੇ ਬਹੁਤ ਹੀ ਵਧੀਆ ਹੈਗਾ ਜੀ ਇਹ ਪੈਕ। ਮੁਲੇਠੀ ਤੇ ਚੰਦਨ ਪਾਊਡਰ ਬਹੁਤ ਵਧੀਆ ਪੈਕ ਹੈ। ਥੋੜੀ ਫਿਟਕਰੀ ਪਾਣੀ ਹੈਗੀ, ਉਹ ਸਕਿਨ ਨੂੰ ਟਾਈਟ ਕਰੇਗੀ, ਰਿੰਕਲ ਨੂੰ ਰਿਮੂਵ ਕਰੇਗੀ। ਫਿਟਕਰੀ ਤੁਹਾਡੇ ਜੋ ਵੀ ਗੰਦਗੀ ਵਗੈਰਾ ਸਭ ਕੱਢ ਦਿੰਦੀ ਹੈ ਜੀ। ਫਿਟਕਰੀ ਦਾ ਬਹੁਤ ਵਧੀਆ ਹੈ। ਜਦੋਂ ਤੁਸੀਂ ਨਹਾਉਣ ਜਾਂਦੇ, ਜੇ ਤੁਹਾਡੀ ਬੋਡੀ ਤੋਂ ਕਈਆਂ ਦੇ ਬਹੁਤ ਹੀ ਬਦਬੂ ਆਉਂਦੀ ਹੈ, ਬੈਡ ਸਮੈਲ ਆਉਂਦੀ ਆ, ਨਹਾਉਣ ਜਾਂਦੇ ਥੋੜਾ ਗਰਮ ਪਾਣੀ ਜਾਂ ਵੈਸੇ ਹੀ ਪਾਣੀ ਦੇ ਵਿੱਚ ਤੁਸੀਂ ਫਿਟਕਰੀ ਪਾ ਲਓ, ਉਹਦੇ ਨਾਲ ਨਹਾ ਲਓ, ਬਹੁਤ ਹੀ ਵਧੀਆ ਹੈ। ਆ ਦੇਖੋ ਜੀ, ਐਵੇਂ ਤੁਸੀਂ ਕਰ ਲੈਣਾ ਹੈਗਾ। ਦੋ ਮਿੰਟ ਦੀ ਮਸਾਜ ਬਸ ਕਰਨੀ ਹੈਗੀ, ਜ਼ਿਆਦਾ ਨਹੀਂ ਕਰਨੀ। ਦੋ ਮਿੰਟ ਦੀ ਮਸਾਜ ਕਰਕੇ ਫਿਰ ਤੁਸੀਂ ਇਹਨੂੰ ਪੰਦਰਾਂ ਮਿੰਟ ਲੱਗਾ ਰਹਿਣ ਦਿਓ, ਪਰ ਸਟੀਮ ਕਰਨ ਤੋਂ ਬਾਅਦ ਮਸਾਜ ਕਰਨੀ ਹੈਗੀ ਆ। ਪਹਿਲਾਂ ਫੇਸ ਵਾਸ਼ ਕਰਨਾ, ਫਿਰ ਸਟੀਮ ਲੈਣੀ ਹੈਗੀ ਆ। ਸਕਿਨ ਨੂੰ ਜਲਾਣਾ ਨਹੀਂ ਕਿ ਅਸੀਂ ਬਹੁਤੀ ਸਟੀਮ ਨਹੀਂ ਲੈਣੀ ਹੈਗੀ, ਨੋਰਮਲ ਜਿਹੀ ਲੈਣੀ ਹੈਗੀ ਆ, ਠੀਕ ਹੈ। ਸਟੀਮਰ ਨਹੀਂ ਹੈਗਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਪਾਣੀ ਗਰਮ ਕਰਕੇ ਕੱਪੜਾ ਡਿਪ ਕਰਕੇ ਆਪਣੇ ਫੇਸ ਨੂੰ ਕਵਰ ਕਰੋ ਦੋ ਤਿੰਨ ਵਾਰ ਇਸ ਤਰ੍ਹਾਂ। ਫਿਰ ਤੁਸੀਂ ਮਸਾਜ ਕਰਕੇ ਪੰਦਰਾਂ ਮਿੰਟ ਲੱਗਾ ਰਹਿਣ ਦਿਓ ਇਹਨੂੰ ਤੁਸੀਂ। ਪੰਦਰਾਂ ਮਿੰਟ ਤੋਂ ਬਾਅਦ ਜਿਵੇਂ ਡਰਾਈ ਹੋ ਜਾਂਦਾ, ਥੋੜਾ ਹੱਥਾਂ ਨੂੰ ਗਿੱਲਾ ਕਰੋ, ਥੋੜਾ ਫੇਸ ਨੂੰ ਗਿੱਲਾ ਕਰੋ, ਡਾਇਰੈਕਟ ਵਾਸ਼ ਨਾ ਕਰਿਆ ਕਰੋ। ਥੋੜਾ ਹੱਥਾਂ ਨੂੰ ਗਿੱਲਾ ਕਰਕੇ, ਫੇਸ ਨੂੰ ਥੋੜਾ ਗਿੱਲਾ ਕਰਕੇ ਦੋ ਮਿੰਟ ਦੀ ਜੈਂਟਲੀ ਜਿਹੀ ਮਸਾਜ ਦੇ ਕੇ ਪਾਣੀ ਨਾਲ ਧੋ ਦਿਓ ਇਹਨੂੰ। ਫਿਰ ਦੇਖਿਓ ਦਿਨੋਂ ਦਿਨ ਤੁਹਾਡੇ ਪਿਗਮੈਂਟੇਸ਼ਨ, ਦਾਗ ਧੱਬੇ, ਅਨਈਵਨ ਸਕਿਨ ਜਾਂ ਨਿੱਕੇ ਨਿੱਕੇ ਦਾਗ ਧੱਬੇ ਤੁਹਾਡੇ ਫੇਸ ਦੇ ਉੱਪਰ ਪੈ ਗਏ ਜਾਂ ਪਿੰਪਲ, ਐਕਨੇ ਦੇ ਨਿਸ਼ਾਨ ਹੈ, ਉਹ ਵੀ ਦੂਰ ਹੋ ਜਾਣਗੇ, ਟੈਨਿੰਗ ਵੀ ਦੂਰ ਹੋ ਜਾਏਗੀ। ਠੀਕ ਹੈ ਜੀ। ਇਹਨਾਂ ਪਿਗਮੈਂਟੇਸ਼ਨ ਦਾ ਬਹੁਤ ਜਲਦੀ ਠੀਕ ਹੁੰਦਾ, ਪਰ ਲਗਾਤਾਰ ਲਗਾਉਣ ਦੇ ਨਾਲ। ਤਾਂ ਕੋਈ ਵੀ ਤੁਸੀਂ ਇਸ ਤੋਂ ਬਾਅਦ ਤੁਸੀਂ ਰਾਤ ਨੂੰ, ਸ਼ਾਮ ਨੂੰ ਕਰਨਾ ਹੈਗਾ। ਇਹ ਤੋਂ ਬਾਅਦ ਤੁਸੀਂ ਜਿਵੇਂ ਮੈਂ ਤੁਹਾਨੂੰ ਨਾਈਟ ਕਰੀਮ ਬਣਾਉਣੀ ਦੱਸੀ ਰਿੰਕਲ ਵਾਸਤੇ, ਸਕਿਨ ਟਾਈਟ ਵਾਸਤੇ, ਉਹ ਤੁਸੀਂ ਲਗਾ ਸਕਦੇ ਹੋ। ਵੀਡੀਓ ਦੇਖ ਲੈਣਾ ਜੋ ਵੀ ਨਿਊ ਆਂਦਾ, ਜੋ ਤੋਂ ਪਹਿਲਾਂ ਦੇਖਦੇ ਆਏ ਉਹਨਾਂ ਨੂੰ ਤਾਂ ਪਤਾ ਹੈ ਜੀ ਮੈਂ ਕਿਹੜੀ ਕਿਹੜੀ ਵੀਡੀਓ ਪਾ ਰਹੀ ਹਾਂ। ਜੋ ਨਿਊ ਆਂਦਾ, ਤੁਸੀਂ ਉਹ ਕਰੀਮ ਬਣਾ ਕੇ ਰੱਖੋ ਮੇਰੀਆਂ ਭੈਣਾਂ, ਜਿਨ੍ਹਾਂ ਦੇ ਫੇਸ ਦੇ ਉੱਪਰ ਰਿੰਕਲ ਬਹੁਤ ਜ਼ਿਆਦਾ ਹੋ ਗਏ ਨੇ ਤੇ ਸਕਿਨ ਡਰਾਈ ਹੈ। ਜਦੋਂ ਤੁਸੀਂ ਕਿਤੇ ਵੀ ਜਾਂਦੇ ਜੇ, ਮੈਰਿਜ ਤੇ ਜਾਣਾ ਹੈ, ਕਿਤੇ ਵੀ ਜਾਣਾ, ਥੋੜੀ ਜਿਹੀ ਕਰੀਮ ਨਾਲ ਉਹਦੀ ਮਸਾਜ ਕਰਕੇ ਫਿਰ ਮੇਕਅਪ ਕਰੋ, ਦੇਖਿਓ ਕਿੰਨਾ ਵਧੀਆ ਮੇਕਅਪ ਹੁੰਦਾ ਉਹਦੇ ਨਾਲ, ਸਕਿਨ ਡਰਾਈ ਬਿਲਕੁਲ ਨਹੀਂ ਹੁੰਦੀ ਹੈਗੀ। ਇਵੇਂ ਰੋਜ਼ ਹੀ ਮਸਾਜ ਕਰਿਆ ਕਰੋ ਤੁਸੀਂ ਆਪਣੇ ਫੇਸ ਦੀ, ਜਿਵੇਂ ਡਰਾਈ ਹੋਣ ਡਿਆ, ਅੱਜ ਵਿੰਟਰ ਆ ਗਿਆ, ਠੰਡ ਦਾ ਕਰਕੇ, ਤੁਸੀਂ ਡੇਲੀ ਮਸਾਜ ਆਪਣੇ ਫੇਸ ਦੀ ਕਰਿਆ ਕਰੋ ਜੀ, ਡੇਲੀ ਹੀ। ਬਹੁਤਾ ਨਹੀਂ ਤੇ ਚਲੋ ਤੁਸੀਂ ਕੋਕੋਨਟ ਆਇਲ ਦੇ ਨਾਲ ਹੀ ਮਸਾਜ ਕਰ ਲਓ, ਬੈਸਟ ਹੈ ਕੋਕੋਨਟ ਆਇਲ। ਕੋ ਕਈ ਬੋਲਦੇ, ਜਿਵੇਂ ਪਹਿਲਾਂ ਵੀ ਦੱਸਿਆ ਕਿ ਫੇਸ ਦੇ ਉੱਪਰ ਵਾਲ ਬਿਲਕੁਲ ਨਹੀਂ ਆਉਂਦੇ ਕੋਕੋਨਟ ਆਇਲ ਦੇ ਨਾਲ। ਮੈਨੂੰ ਤਾਂ ਤਿੰਨ ਚਾਰ ਜ਼ਿਆਦਾ ਹੀ ਸਾਲ ਹੋ ਚਲੇ ਕੋਕੋਨਟ ਆਇਲ ਯੂਜ਼ ਕਰਦੀ ਨੂੰ ਆਪਣੇ ਫੇਸ ਦੇ ਉੱਪਰ, ਫੁੱਲ ਬਾਡੀ ਦੇ ਉੱਪਰ। ਤੇ ਤੁਸੀਂ ਵੀ ਆਪਣੇ ਫੇਸ ਦੇ ਉੱਪਰ ਲਗਾਇਆ ਕਰੋ। ਜਦੋਂ ਤੁਸੀਂ ਨਹਾਉਂਦੇ ਜੇ, ਨਹਾਉਣ ਤੋਂ ਬਾਅਦ ਵੀ ਫੁੱਲ ਬਾਡੀ ਦੇ ਉੱਪਰ ਕੋਕੋਨਟ ਆਇਲ ਦੀ ਮਸਾਜ ਕਰਿਆ ਕਰੋ। ਉਹਦੇ ਨਾਲ ਵੀ ਸਾਡੇ ਫੇਸ ਡਰਾਈ ਨਹੀਂ ਹੁੰਦਾ। ਜਦੋਂ ਅਸੀਂ ਆਪਣੇ ਫੁੱਲ ਬਾਡੀ ਨੂੰ ਵੀ ਆਪਾਂ ਰੱਖਾਂਗੇ, ਬਿਲਕੁਲ ਗਲੋ ਕਰੇਗੀ ਤੁਹਾਡੀ ਬਾਡੀ ਵੀ, ਬਿਲਕੁਲ ਹੀ ਖੁਸ਼ਕੀ ਨਹੀਂ ਆਵੇਗੀ।
ਠੀਕ ਹੈ ਜੀ, ਨਿੱਕੀਆਂ ਨਿੱਕੀਆਂ ਗੱਲਾਂ ਮੈਂ ਤੁਹਾਨੂੰ ਦੱਸਦੀ ਰਹਿੰਦੀ ਹਾਂ, ਇਸ ਕਰਕੇ ਮੈਂ ਬੋਲਦੀ ਕਿ ਵੀਡੀਓ ਫੁੱਲ ਵਾਚ ਕਰਿਆ ਕਰੋ। ਤੇ ਬਸ ਜੀ, ਇਹਨੂੰ ਪੰਦਰਾਂ ਮਿੰਟ ਲਗਾ ਕੇ ਵਾਸ਼ ਕਰ ਦੇਣਾ ਤੇ ਬਾਅਦ ਚ ਤੁਸੀਂ ਮਸਾਜ ਕਰ ਲੈਣੀ ਕੋਕੋਨਟ ਆਇਲ ਨਾਲ, ਕਿਉਂਕਿ ਫਿਟਕਰੀ ਪਾਈ ਹੋਈ ਹੈ, ਫਿਰ ਸਕਿਨ ਡਰਾਈ ਨਾ ਹੋਵੇ। ਕੋਕੋਨਟ ਆਇਲ ਦੀ ਮਸਾਜ ਕਰ ਲੈਣੀ ਜਾਂ ਜੋ ਮੈਂ ਕਰੀਮ ਬਣਾ ਕੇ ਦੱਸੀ ਤੁਹਾਨੂੰ ਉਹਦੀ ਕਰ ਲੈਣੀ ਆ। ਠੀਕ ਹੈ, ਰਿਜ਼ਲਟ ਬਹੁਤ ਵਧੀਆ ਆਵੇਗਾ। ਵੀਕ ਦੇ ਵਿੱਚ ਤਿੰਨ ਵਾਰ ਤੁਸੀਂ ਇਹ ਪੈਕ ਲਗਾ ਲੈਣਾ, ਜਿੱਦਾਂ ਮੈਂ ਦੱਸਿਆ ਉਵੇਂ ਲਗਾਓਗੇ ਤਾਂ ਰਿਜ਼ਲਟ ਬਹੁਤ ਵਧੀਆ ਆਵੇਗਾ ਜੀ। ਤੋ thank you ਜੀ ਸਭੀ ਕੋ।